ਨੌ, ਅੱਜ ਨੌ ਹੈ, ਅਠਾਰਾਂ ਤਰੀਕ ਨੂੰ ਐਸੇ ਜਗ੍ਹਾ ਤੇ ਲਗਭਗ ਪੰਜ ਸੌ ਨੱਬੇ ਹੋਰ ਨੌਕਰੀਆਂ ਦੇਊਂਗਾ ਅਠਾਰਾਂ ਨੂੰ। ਅਸੀਂ ਚੜ੍ਹਦੇ ਸਾਲ ਪਹਿਲੀ ਜਨਵਰੀ ਨੂੰ ਖੁਸ਼ਖਬਰੀ ਦਿੱਤੀ ਹੈ, ਉਲਟੀ ਗੰਗਾ ਪੰਜਾਬ ਚ ਪਾਈ ਹੈ ਕਿ ਪਹਿਲੀ ਵਾਰ ਹੋਇਆ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ, ਕਿਉਂਕਿ ਉਹ ਘੱਟ ਸੀ, ਅਸੀਂ ਕਿਹਾ ਅਸੀਂ ਚਲਾ ਕੇ ਦਿਖਾਵਾਂਗੇ ਤੁਹਾਨੂੰ, ਸਾਨੂੰ ਫੜਾਓ ਇਹਨੂੰ। ਜਿਹੜੀ ਗੋਇੰਦਵਾਲ ਵਾਲੇ ਥਰਮਲ ਪਲਾਂਟ ਤੋਂ ਸੱਤ ਰੁਪਏ ਅੱਠ ਪੈਸੇ ਬਿਜਲੀ ਪਰ ਯੂਨਿਟ ਪੈਂਦੀ ਸੀ, ਉਹ ਇੱਕ ਜਨਵਰੀ ਤੋਂ ਜਿੱਦੇ ਸਾਈਨ ਹੋ ਗਏ ਚਾਰ ਰੁਪਏ ਪੰਜਾਹ ਪੈਸੇ ਤੇ ਆ ਗਈ ਹੋਈ। ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਸ ਵਕਤ ਆਪਣੇ ਵੀਹ ਹਜ਼ਾਰ ਸਰਕਾਰੀ ਸਕੂਲ ਹੈ, ਇਸ ਵਕਤ ਸਤਾਰਾਂ ਅਠਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗਿਆ ਜੀ। ਹੁਣ ਦੇਖੋ ਤੁਸੀਂ ਪ੍ਰਾਈਵੇਟ 'ਚੋਂ ਹਟਾ ਕੇ ਬੱਚਿਆਂ ਨੂੰ ਇੱਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲੇ ਗਿਣਤੀ ਆ ਗਈ। ਖਜ਼ਾਨਾ ਸਾਡੇ ਕੋਲੇ ਹੈ ਤੇ ਮੂੰਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ। ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ, ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ, ਤਾਈਓ ਹਸਪਤਾਲਾਂ 'ਚ ਕਾਇਆ ਪਲਟ, ਐਕਸਰੇ ਮਸ਼ੀਨਾਂ, ਐਮ ਆਰ I ਮਸ਼ੀਨਾਂ ਲੱਗ ਰਹੀਆਂ ਨੇ, ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ। ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ ਉਹ ਲੀਕ ਹੁੰਦੇ ਸੀ, ਰਾਹ 'ਚ ਇੱਧਰ ਉੱਧਰ ਹੀ ਰਹਿ ਜਾਂਦੇ ਸੀ, ਉਦੋਂ ਤੱਕ ਨਹੀਂ ਪਹੁੰਚਦੇ ਸੀ। ਅਸੀਂ ਹੁਣ ਇੱਧਰੋਂ ਲਿਆਉਂਦੇ ਹਾਂ, ਇੱਧਰ ਛੱਡ ਦਿੰਦੇ ਹਾਂ। ਹੁਣ ਤੱਕ ਸੱਠ ਤੋਂ ਸੱਤਰ ਹਜ਼ਾਰ ਕਰੋੜ ਦੇ ਵਿੱਚ ਵਿੱਚ ਇਹ ਪੈਸੇ ਇੱਥੇ ਇੰਡਸਟਰੀਲਿਸਟ ਨੇ ਲਾ ਕੇ ਭੂਮੀ ਪੂਜਨ ਕਰਕੇ ਕੰਮ ਸ਼ੁਰੂ ਕਰ ਰੱਖਿਆ। ਉਹਦੇ ਨਾਲ ਦੋ ਲੱਖ ਛਿਆਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਨੌਕਰੀ ਮਿਲੂਗੀ ਇੱਥੇ। ਅੱਜ ਵੀ ਆਉਣ ਤੋਂ ਪਹਿਲਾਂ ਲਗਭਗ ਸੱਤਰ ਅੱਸੀ ਫਾਈਲਾਂ ਸਾਈਨ ਕਰਕੇ ਆਇਆ ਔਰ ਹਰ ਫਾਈਲ ਦੇ ਵਿੱਚ ਇਹ ਪੁੱਛਦਾ ਹੁੰਦਾ ਇਹਦਾ ਲੋਕਾਂ ਨੂੰ ਕੀ ਫਾਇਦਾ ਹੈ, ਇਹ ਆਹ ਫਾਇਦਾ ਜੀ ਇਹਦਾ, ਫਿਰ ਠੀਕ ਹੈ ਮੈਂ ਸਾਈਨ ਕਰ ਦਿੰਦਾ। ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ। ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ 'ਚ ਇਮਾਨਦਾਰੀ ਹੈ। ਜੇ ਥੋੜ੍ਹੀ ਵੀ ਉਹ ਬੇਈਮਾਨੀ ਹੋ ਗਈ, ਥੋੜ੍ਹਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪਿਜ਼ਮ ਦਾ ਜਾਂ ਕੋਈ ਉਹਦਾ ਲੱਗ ਗਿਆ ਆਰੋਪ, ਫਿਰ ਮੈਂ ਨਹੀਂ ਬੋਲ ਸਕਦਾ, ਫਿਰ ਮੈਂ ਕਾਣਾ ਹੋ ਜਾਊਂਗਾ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ।
ਸੋ ਰੁਪਈਏ ਦੀ ਵੀ ਵੈਲਿਊ ਹੈ। ਸੋ ਮੇਰੇ ਲਈ ਹੁਣ ਕੋਈ ਪੈਸਾ ਜਾਂ ਕੋਈ ਸ਼ੋਹਰਤਾਂ, ਦੌਲਤਾਂ, ਇਹ ਮੇਰੀ ਮੇਰੀ ਡਿਕਸ਼ਨਰੀ 'ਚ ਨਹੀਂ ਹੈਗੇ। ਜੇ ਪੈਸੇ ਕਮਾਉਣੇ ਹੁੰਦੇ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡ ਕੇ ਆਇਆ ਜੀ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਕਿ ਉਧਰੋਂ ਫੇਲ ਹੋ ਗਿਆ, ਇੱਧਰ ਆ ਗਿਆ। ਮੈਂ ਤਾਂ ਆਪਣਾ ਟੌਪ ਤੇ ਕਰੀਅਰ ਛੱਡ ਕੇ ਆਇਆ। ਸੋ ਪੈਸਾ ਪੂਸਾ ਕਮਾਉਣਾ ਜਾਂ ਕੋਈ ਵੀ ਇੱਧਰ ਆਉਣਾ ਸੀ ਲੋਕਾਂ ਦੇ ਲੋਕ ਇਸੇ ਕੰਮ ਤੇ ਤਾਂ ਵੀਹ ਸਾਲ ਮੈਂ ਕਾਮੇਡੀ ਕੈਸਟਾਂ ਦੇ ਵਿੱਚ ਇਹਨਾਂ ਤੇ ਤਵੇ ਲਾਏ ਨੇ ਵੀ ਲੁੱਟੀ ਜਾਂਦੇ ਆ, ਇਹੀ ਹੁੰਦਾ ਸੀ। ਤੇ ਹੁਣ ਜੇ ਪੈਨ ਉਹ ਮੇਰੇ ਹੱਥ 'ਚ ਆ ਗਿਆ ਤੇ ਮੈਂ ਵੀ ਉਹੀ ਕਰੀ ਜਾਵਾਂ, ਫਿਰ ਮੇਰੇ ਤੋਂ ਵੱਡਾ ਪਾਪ ਨਹੀਂ ਲੱਗੂ ਫਿਰ ਕਿਸੇ ਨੂੰ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆਓ ਆਪਾਂ ਇਕੱਠੇ ਖੜੇ ਹੋਏ ਯਾਰ, ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ। ਹੁਣ ਤਾਂ ਮੇਰੀ ਜ਼ਿੰਮੇਵਾਰੀ ਇਹ ਹੈ ਕਿ ਮੈਨੂੰ ਜਿੰਨਾ ਕੁ ਪਰਮਾਤਮਾ ਨੇ ਸਵਾਸ ਦਿੱਤੇ ਜਾਂ ਜ਼ਿੰਮੇਵਾਰੀ ਦਿੱਤੀ ਹੈ, ਉਹਨੇ 'ਚ ਹਰ ਰੋਜ਼ ਮੇਰੇ ਪੈਨ 'ਚੋਂ ਐਸੇ ਫੈਸਲੇ ਨਿਕਲਣ ਜਿਹਦੇ ਨਾਲ ਲੋਕਾਂ ਦੇ ਘਰਾਂ 'ਚ ਜਿਹੜੇ ਨੇ ਖੁਸ਼ੀਆਂ ਆਉਣ, ਲੋਕਾਂ ਦੇ ਘਰਾਂ 'ਚ ਤਰੱਕੀਆਂ ਦੇ ਚਿਰਾਗ ਬਲਣ। ਸੋ ਇਸ ਗੱਲੋਂ ਬਿਲਕੁਲ ਬੇਫਿਕਰ ਰਹੋ, ਜਦੋਂ ਆਊਗਾ ਪੰਜਾਬ ਦਾ ਫੈਸਲਾ, ਹਰ ਰੋਜ਼ ਆਉਂਦਾ ਕੋਈ ਨਾ ਕੋਈ, ਉਹ ਲੋਕ ਉਹ ਲੋਕ ਪੱਖੀ ਹੁੰਦਾ। ਅੱਜ ਵੀ ਆਉਣ ਤੋਂ ਪਹਿਲਾਂ ਲਗਭਗ ਸੱਤਰ ਅੱਸੀ ਫਾਈਲਾਂ ਸਾਈਨ ਕਰਕੇ ਆਇਆ ਔਰ ਹਰ ਫਾਈਲ ਦੇ ਵਿੱਚ ਇਹ ਪੁੱਛਦਾ ਹੁੰਦਾ, ਇਹਦਾ ਲੋਕਾਂ ਨੂੰ ਕੀ ਫਾਇਦਾ ਹੈ, ਇਹ ਆਹ ਫਾਇਦਾ ਜੀ ਇਹਦਾ, ਫਿਰ ਠੀਕ ਹੈ, ਮੈਂ ਸਾਈਨ ਕਰ ਦੇਣਾ। ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ, ਉਹ ਆਹ ਦੇਖਦੇ ਰਹੇ ਬਸ। ਸੋ ਇਸ ਕਰਕੇ ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ, ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ ਹੁਣ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਡੱਬੇ ਵੀ ਖਾਲੀ ਨੇ, ਫਿਰ ਖੜਕਾ ਤਾਂ ਕਰਨਗੇ ਹੀ, ਫਿਰ ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਸੋ ਆਪਣਾ ਕੰਮ ਹੈ ਫੋਕਸ ਹੋ ਕੇ ਪੰਜਾਬ ਦੀ ਤਰੱਕੀ ਵਾਸਤੇ ਸੋਚਣਾ ਤੇ ਉਧਰ ਨੂੰ ਵਧਣਾ। ਆਲੇ ਦੁਆਲੇ ਜੋ ਬੋਲੀ ਜਾਂਦੇ ਆ, ਉਹਦੀ ਕੋਈ ਪਰਵਾਹ ਨਾ ਕਰੋ, ਤੁਸੀਂ ਵੀ ਨਾ ਕਰਿਆ ਕਰੋ, ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੈ ਕਿ ਵਿਰੋਧ ਕਰਨਾ। ਪਹਿਲੀ ਵਾਰ ਹੋਇਆ ਹਿਸਟਰੀ 'ਚ, ਪੰਜਾਬ ਦੀ ਹਿਸਟਰੀ 'ਚ ਵੀ, ਦੇਸ਼ 'ਚ ਵੀ ਨਹੀਂ ਕਦੇ ਹੋਇਆ ਇਦਾਂ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਉਹ ਸਰਕਾਰੀ ਅਦਾਰਿਆਂ ਨੂੰ, ਜਿਵੇਂ ਤੁਹਾਡਾ ਡਿਪਾਰਟਮੈਂਟ ਵੀ ਹੈ ਸਹਿਕਾਰਤਾ ਵਾਲਾ, ਘਾਟੇ ਵਾਲਾ ਸੌਦਾ ਦਿਖਾ ਕੇ ਪ੍ਰਾਈਵੇਟ ਦੋਸਤਾਂ ਨੂੰ ਵੇਚ ਦਿੰਦੇ ਨੇ। ਤੇ ਅਸੀਂ ਚੜ੍ਹਦੇ ਸਾਲ ਪਹਿਲੀ ਜਨਵਰੀ ਨੂੰ ਖੁਸ਼ਖਬਰੀ ਦਿੱਤੀ ਹੈ, ਉਲਟੀ ਗੰਗਾ ਪੰਜਾਬ 'ਚ ਵਹਾਈ ਹੈ ਕਿ ਪਹਿਲੀ ਵਾਰ ਹੋਇਆ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ, ਕਿਉਂਕਿ ਉਹ ਘਾਟੇ ਸੀ, ਅਸੀਂ ਕਿਹਾ ਅਸੀਂ ਚਲਾ ਕੇ ਦਿਖਾਵਾਂਗੇ ਤੁਹਾਨੂੰ, ਸਾਨੂੰ ਫੜਾਓ ਇਹਨੂੰ। ਸੋ ਸਾਡੇ ਕੋਲੇ ਕੋਲਾ ਆਪਣਾ ਹੈਗਾ। ਝਾਰਖੰਡ ਦੇ ਵਿੱਚ ਅਸੀਂ ਆਪਣੀ ਜਿਹੜੀ ਕੋਲੇ ਦੀ ਬੰਦ ਪਈ ਖਾਨ ਸੀ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, ਉਹ ਚਲਾਈ। ਉਹਦੇ ਚੋਂ ਸਾਨੂੰ ਕੋਲਾ ਆਉਂਦਾ ਜੀ, ਬਹੁਤ ਕੁਆਲਿਟੀ ਬਹੁਤ ਕਮਾਲ ਦੀ ਹੈ ਉਸ ਕੋਲੇ ਦੀ, ਪਰ ਉਹ ਕੋਲੇ ਨੂੰ ਸਿਰਫ ਤੁਸੀਂ ਸਰਕਾਰੀ ਥਰਮਲ ਪਲਾਂਟ 'ਚ ਹੀ ਵਰਤ ਸਕਦੇ ਹੋ। ਪੰਜਾਬ 'ਚ ਪੰਜ ਨੇ, ਲਹਿਰਾ ਮੁਹੱਬਤ, ਰੋਪੜ, ਗੋਇੰਦਵਾਲ ਸਾਹਿਬ, ਰਾਜਪੁਰਾ ਤੇ ਬਠਿੰਡਾ। ਪੰਜੇ ਥਰਮਲ ਪਲਾਂਟਾਂ ਦਾ ਚੋਂ ਤਿੰਨ ਪ੍ਰਾਈਵੇਟ ਸੀ, ਅਸੀਂ ਤਾਂ ਦੋ 'ਚ ਹੀ ਕੋਲਾ ਵਰਤ ਸਕਦੇ ਸੀ, ਕੋਲਾ ਬਹੁਤ ਜ਼ਿਆਦਾ ਸੀ। ਤਾਂ ਸਾਨੂੰ ਕਈ ਵਾਰੀ ਕੋਲ ਮੰਤਰਾਲੇ ਨੂੰ ਇਹ ਕਹਿਣਾ ਪੈਂਦਾ ਸੀ ਕਿ ਤੁਹਾਨੂੰ ਦਸ ਪੰਦਰਾਂ ਦਿਨ ਉਹ ਕਰੋ ਜੀ ਕਿ ਅਸੀਂ ਨਹੀਂ ਕੱਢਣਾ, ਸਾਡੇ ਕੋਲ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਤਾਂ ਫਿਰ ਜਦੋਂ ਆਇਆ ਪਤਾ ਲੱਗਿਆ ਕਿ ਉਹ ਜਿਹੜੇ, ਕਿਉਂਕਿ ਉਹਨਾਂ ਨੂੰ ਕੋਲਾ ਇੱਧਰ ਉੱਧਰੋਂ ਲੈਣਾ ਪੈਂਦਾ, ਉਹਨਾਂ ਤੋਂ ਨਹੀਂ ਚੱਲ ਰਿਹਾ ਥਰਮਲ ਪਲਾਂਟ, ਅਸੀਂ ਕਿਹਾ ਵੀ ਆਪਾਂ ਖਰੀਦ ਲੈਂਦੇ, ਕੋਲਾ ਆਪਣੇ ਕੋਲ ਹੈਗਾ। ਹੁਣ ਤਿੰਨ ਸਰਕਾਰੀ ਨੇ, ਦੋ ਰਹਿ ਗਏ। ਉਹਨਾਂ ਦੋ ਨੂੰ ਵੀ ਕਹਿਤਾ ਜੇ ਕਦੇ ਮੂਡ ਹੋਵੇ ਸਾਡੇ ਨਾਲ ਗੱਲ ਕਰ ਲਿਓ। ਤੇ ਮਹਿੰਗੇ ਮਹਿੰਗੇ ਉਹਨਾਂ ਨਾਲ ਐਗਰੀਮੈਂਟ ਕੀਤੇ ਹੋਏ ਨੇ, ਉਹਨਾਂ ਦਾ ਵੀ ਜਾਂਚ ਹੈ, ਵਿਸ਼ਾ ਹੋ ਰਿਹਾ। ਜਿਹੜੀ ਗੋਇੰਦਵਾਲ ਵਾਲੇ ਥਰਮਲ ਪਲਾਂਟ ਤੋਂ ਸੱਤ ਰੁਪਏ ਅੱਠ ਪੈਸੇ ਬਿਜਲੀ ਪਰ ਯੂਨਿਟ ਪੈਂਦੀ ਸੀ, ਉਹ ਇੱਕ ਜਨਵਰੀ ਤੋਂ ਜਿੱਦੇ ਸਾਈਨ ਹੋ ਗਏ ਚਾਰ ਰੁਪਏ ਪੰਜਾਹ ਪੈਸੇ ਤੇ ਆ ਗਈ ਹੋਈ। ਪੱਤਰਕਾਰ ਮੈਨੂੰ ਕਹਿੰਦੇ आप बहुत ऊंचाई पे चले गए हैं। मैं कहा अच्छा जी, आपको डर नहीं लगता? मैंने किस बात का? कहीं आप नीचे आ गए तो? ਮੈਂ ਕਿਹਾ ਜੀ ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹਾਂ ਜੀ, ਹੁਣ ਇਹਦੋਂ ਥੱਲੇ ਕਿੱਥੇ ਚੱਲ ਜਾਈਏ ਜੀ? ਹੁਣ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ। ਸੋ ਨਵੇਂ ਨਵੇਂ ਅਸੀਂ ਪੰਜਾਬ ਦੇ ਵਿੱਚ ਆਈਡੀਆਜ਼ ਲੈ ਕੇ ਆ ਰਹੇ ਹਾਂ, ਇੰਡਸਟਰੀ ਆ ਰਹੀ ਹੈ, ਟਾਟਾ ਸਟੀਲ ਵਰਗੀ ਕੰਪਨੀ ਆ ਗਈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਲੁਧਿਆਣੇ ਦੇ ਵਿੱਚ ਸ਼ੁਰੂ ਹੋ ਗਿਆ, ਕੰਮ ਚੱਲ ਰਿਹਾ ਉਹਨਾਂ ਦਾ, ਉਦਘਾਟਨ ਕਰਿਆ ਸੀਗੇ, ਹਜ਼ਾਰਾਂ ਮੁੰਡੇ ਕੁੜੀਆਂ ਨੌਕਰੀ ਮਿਲੂਗੀ। ਹੁਣ ਤੱਕ ਸੱਠ ਤੋਂ ਸੱਤਰ ਹਜ਼ਾਰ ਕਰੋੜ ਦੇ ਵਿੱਚ ਵਿੱਚ ਇਹ ਪੈਸੇ ਇੱਥੇ ਇੰਡਸਟਰੀਲਿਸਟ ਨੇ ਲਾ ਕੇ ਭੂਮੀ ਪੂਜਨ ਕਰਕੇ ਕੰਮ ਸ਼ੁਰੂ ਕਰ ਰੱਖਿਆ। ਉਹਦੇ ਨਾਲ ਦੋ ਲੱਖ ਛਿਆਨਵੇਂ ਹਜ਼ਾਰ ਮੁੰਡੇ ਕੁੜੀਆਂ ਨੂੰ ਨੌਕਰੀ ਮਿਲੂਗੀ ਇੱਥੇ।
ਕੰਮ ਤੇ ਜਾਓ, ਸਵੇਰੇ ਕੰਮ ਤੇ ਜਾਓ, ਸ਼ਾਮ ਨੂੰ ਘਰੇ ਆਓ, ਪਰਿਵਾਰ 'ਚ ਬਹਿ ਕੇ ਰੋਟੀ ਖਾਓ। ਰਿਸ਼ਤੇਦਾਰੀਆਂ ਇੱਥੇ ਨੇ, ਦੋਸਤ ਮਿੱਤਰ ਇੱਥੇ ਨੇ। ਜੀ ਨਹੀਂ ਕਰਦਾ ਕਿਸੇ ਦਾ ਉੱਥੇ ਜਾ ਜਾ ਕੇ ਉਹਨਾਂ ਮੁਲਕਾਂ ਦੇ ਵਿੱਚ, ਨਾ ਕਲਚਰ ਆਪਣਾ, ਨਾ ਭਾਸ਼ਾ ਆਪਣੀ, ਨਾ ਮੌਸਮ ਆਪਣਾ। ਰੋਜ਼ ਆਪਾਂ ਨੂੰ ਖਬਰ ਆਉਂਦੀ ਹੈ, ਦਿਲ ਦਾ ਦੌਰਾ ਪੈ ਗਿਆ ਜੀ, ਡੈਥ ਹੋ ਗਈ ਨੌਜਵਾਨ ਮੁੰਡੇ ਦੀ। ਫਿਰ ਲਾਸ਼ਾਂ ਮੰਗਾਉਣ ਵਾਸਤੇ ਤਰਸੀ ਜਾਂਦੇ ਰਹਿੰਦੇ ਕਿਵੇਂ ਚਲੋ ਆਖਰੀ ਵਾਰੀ ਮਿੱਟੀ ਦੇਖ ਲਈਏ। ਸੋ ਆਪਾਂ ਇੱਥੇ ਹੀ ਕਰ ਲਈਏ, ਇਸ ਤੋਂ ਵਧੀਆ ਧਰਤੀ ਹੈ ਨਹੀਂ ਕੋਈ। ਐਸੇ ਨੂੰ ਠੀਕ ਕਰੀਏ ਤਾਂ ਉਹ ਉਹ ਵੀ ਵਾਪਸ ਆਉਣਗੇ ਤੇ ਇੱਥੋਂ ਜਾਣ ਦੀ ਜਾਣ ਦੀ ਕੋਈ ਸੋਚਣਗੇ ਵੀ ਨਹੀਂ। ਬਹੁਤ ਸਾਰੇ ਮੈਨੂੰ ਨਿਯੁਕਤੀ ਪੱਤਰਾਂ ਦੇ ਵਿੱਚ ਕਈ ਵਾਰੀ ਜਦੋਂ ਮਿਲਦੇ ਨੇ ਤਾਂ ਉਹ ਉਹਨਾਂ ਚੋਂ ਬਹੁਤ ਸਾਰੇ ਕਹਿੰਦੇ ਨੇ ਕਿ ਕੈਨੇਡਾ ਜਾਣ ਦਾ ਪ੍ਰੋਗਰਾਮ ਸੀਗਾ ਜੀ, ਅੱਧੇ ਕੁ ਪੈਸਿਆਂ ਦਾ ਪ੍ਰਬੰਧ ਹੋ ਗਿਆ ਸੀ, ਬਸ ਇੰਨੇ ਨੂੰ ਕਹਿੰਦੇ ਚਿੱਠੀ ਆ ਗਈ ਪੰਜਾਬ ਸਰਕਾਰ ਦੀ ਵੀ ਆ ਜਾਓ ਨੌਕਰੀ ਲੈ ਲਓ, ਕਹਿੰਦੇ ਕੈਨੇਡਾ ਕੈਂਸਲ ਕਰਤਾ ਜੀ। ਤੁਹਾਡੇ 'ਚ ਵੀ ਹੋਣਾ ਕੋਈ ਨਾ ਕੋਈ, ਤੁਹਾਡੇ 'ਚ ਵੀ ਹੋਣੇ ਆ ਜੇ ਵੀ ਜਾਣ ਦਾ ਪ੍ਰੋਗਰਾਮ ਬਣੂਗਾ। ਪਰ ਹਾਂ, ਜਿਸ ਤਰ੍ਹਾਂ ਵੀ ਕੇ ਸਿੰਘ ਜੀ ਨੇ ਕਿਹਾ, ਇਸ ਨੌਕਰੀ ਨੂੰ ਪਹਿਲੀ ਨੌਕਰੀ ਨਾ ਸਮਝਿਓ ਤੇ ਨਾਲੇ ਆਖਰੀ ਨਾ ਸਮਝਿਓ। ਹੁਣ ਤੁਹਾਨੂੰ ਇੱਕ ਮੌਕਾ ਮਿਲ ਗਿਆ, ਇੱਕ ਉਹ ਜਿਵੇਂ ਕਿਹਾ ਇਹਨਾਂ ਨੇ ਸਟੇਟ ਸੈਕਟਰੀ ਸਾਹਿਬ ਨੇ, ਪਹਿਲੀ ਕਮਾਈ ਮਾਂ ਦੇ ਹੱਥਾਂ ਤੇ ਧਰਨ ਦਾ ਮੌਕਾ ਮਿਲ ਗਿਆ। ਨਾਲ ਹੁਣ ਤੁਹਾਨੂੰ ਕਿਤਾਬਾਂ ਰੱਖੋ, ਨਾਲ ਨਾਲ ਹੁਣ ਅਗਲੀ ਪੜ੍ਹਾਈ ਕਰੋ। ਐਸੇ ਪੜ੍ਹਾਈ ਚੋਂ ਬਹੁਤ ਕੁਝ ਨਿਕਲੂਗਾ, ਐਸੇ ਨੌਕਰੀ ਚੋਂ ਬਹੁਤ ਕੁਝ ਨਿਕਲੂਗਾ। ਸੋ ਮੈਨੂੰ ਕੁਝ ਮੁੰਡੇ ਕੁੜੀਆਂ ਇਹੋ ਜਿਹੇ ਵੀ ਮਿਲੇ, ਕਹਿੰਦੇ ਸਾਲ ਦੇ ਵਿੱਚ ਸਾਡੀ ਤੀਜੀ ਨੌਕਰੀ ਹੈ ਜੀ। ਪਹਿਲਾਂ ਕਲਰਕ ਸੀਗੇ, ਫਿਰ ਐਸਡੀਓ ਬਣ ਗਏ, ਫਿਰ ਫਿਰ ਅਸੀਂ ਫਲਾਣੇ ਡਿਪਾਰਟਮੈਂਟ 'ਚ, ਸੋ ਮੈਂ ਤੀਜੀ ਨੌਕਰੀ। ਮੈਂ ਕਿਹਾ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਜਾਂਦੇ ਆ, ਪਝੱਤਰ ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ। ਸੋ ਇਸ ਕਰਕੇ ਅਸੀਂ ਤਾਂ ਦਿਨ ਰਾਤ ਮੈਂ ਤਾਂ ਇਸੇ ਕੰਮ ਤੇ ਹੀ ਹੁਣ ਕਿ ਕਿਵੇਂ ਪੰਜਾਬ ਨੂੰ ਹੋਰ ਤਰੱਕੀਆਂ ਵੱਲ ਲੈ ਕੇ ਜਾਈਏ। ਤੇ ਪੰਜਾਬੀ ਜਿਹੜੇ ਹੱਸਦੇ ਖੇਡਦੇ ਉਦਾਸ ਹੋ ਗਏ ਸੀਗੇ, ਪੰਜਾਬੀਆਂ ਦੇ ਚਿਹਰੇ ਨਾ ਉਦਾਸ ਹੋ ਗਏ ਸੀ, ਕਿਉਂਕਿ ਪੱਚੀ ਸਾਲ ਤਾਂ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ ਪੱਚੀ ਸਾਲ ਰਹੇ ਨੇ, ਪੰਦਰਾਂ ਉਹ ਦਸ ਉਹ, ਪੱਚੀ ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। ਨੌ ਸਾਢੇ ਨੌ ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਫਿਰ ਦੱਸੋ ਕੀ ਕੀ ਖੁਸ਼ੀ ਹੋਊਗੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਫਿਰ ਬੱਚੇ ਕੀ ਕਰਨਗੇ? ਉਹ ਚਲੋ ਯਾਰ ਫਿਰ ਹੋਰ ਕਿਤੇ ਦੇਖਦੇ ਹਾਂ, ਕਿਤੇ ਇੱਧਰ ਉੱਧਰ ਜਾਂਦੇ ਹਾਂ। ਪੋਜ਼ਿਟਿਵਿਟੀ ਨਹੀਂ ਕਦੇ ਦਿੱਤੀ ਇਹਨਾਂ ਨੇ। ਸੋ ਇਸ ਕਰਕੇ ਦੋ ਚਾਰ ਬੰਦਿਆਂ ਕਰਕੇ ਆਪਾਂ ਡਰਨਾ, ਡਰ ਗਏ ਉਹਨਾਂ ਤੋਂ। ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ। ਆਪਣੇ ਸਮਾਜ 'ਚ ਕਿਹਾ ਜਾਂਦਾ ਖੜੀ ਘੜੀ ਜਿਹੜੀ ਹੈ ਨਹੀਂ ਰੱਖਣੀ ਚਾਹੀਦੀ। ਮੇਰੀ ਮਾਂ ਵੀ ਕਹਿੰਦੀ ਹੈ ਪੁੱਤ ਖੜੀ ਘੜੀ ਹੈ ਮਾੜੀ ਹੁੰਦੀ ਹੈ, ਹੁੰਦਾ, ਪਰ ਮੈਂ ਉਹ ਤੋਂ ਬਹੁਤ ਪ੍ਰੇਰਨਾ ਲੈਂਦਾ ਉਸ ਘੜੀ ਤੋਂ। ਕਿਵੇਂ ਬਹੁਤ ਸਾਰੀ ਜ਼ਿੰਦਗੀ 'ਚ ਆਪਣੇ ਸਾਰਿਆਂ ਦੇ ਇੱਛਾ ਮੁਤਾਬਕ ਨਤੀਜੇ ਨਹੀਂ ਆਉਂਦੇ। ਸਟੂਡੈਂਟ ਸੋਚਦਾ ਪਚਾਨਵੇਂ ਪਰਸੈਂਟ ਨੰਬਰ ਆਉਣਗੇ, ਅੱਸੀ ਰਹਿ ਜਾਂਦੇ ਆ। ਫਿਲਮ ਸਟਾਰ ਸੋਚਦਾ ਇਸ ਮੂਵੀ ਤੋਂ ਬਾਅਦ ਸੁਪਰਸਟਾਰ ਬਣ ਜਾਊਗਾ, ਹਿੱਟ ਹੋਊਗੀ, ਫਿਲਮ ਫਲਾਪ ਹੋ ਜਾਂਦੀ ਹੈ। ਬਿਜ਼ਨਸਮੈਨ ਸੋਚਦਾ ਫੈਕਟਰੀ ਤੋਂ ਬਾਅਦ ਇੰਨੀ ਟਰਨਓਵਰ ਹੋ ਜਾਊਗੀ, ਉਹ ਘਾਟਾ ਪਾ ਦਿੰਦੀ ਹੈ। ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਲੈ ਕੇ ਐਡੇ ਵੱਡੇ ਬਣ ਜਾਂਗੇ, ਸੀਟਾਂ ਹਾਰ ਜਾਂਦੇ ਸਾਰੀਆਂ। ਤਾਂ ਫਿਰ ਉਸ ਵੇਲੇ ਨੈਗੇਟਿਵਿਟੀ ਆ ਜਾਂਦੀ ਹੈ ਬੰਦੇ 'ਚ ਕਿ ਮੈਂ ਕੀ ਰੱਬ ਦੇ ਮਾਂਹ ਮਾਰੇ ਸੀ, ਮੈਂ ਮੈਂ ਤਾਂ ਮੈਂ ਅਰਦਾਸ ਵੀ ਕਰਦਾ, ਮੈਂ ਮਾੜਾ ਕੰਮ ਵੀ ਨਹੀਂ ਕੀਤਾ, ਮੇਰੇ ਨਾਲ ਇੱਦਾਂ ਕਿਉਂ ਹੁੰਦਾ? ਤਾਂ ਉਸ ਵੇਲੇ ਤੁਸੀਂ ਉਹ ਖੜੀ ਘੜੀ ਦੇਖਿਓ, ਇਸ ਕੁਦਰਤ ਦੇ ਕਾਨੂੰਨ ਮੁਤਾਬਕ, according to law of this nature, ਇੱਕ ਖਰਾਬ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ। ਇੱਕ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘੜੀ ਖਰਾਬ ਹੋ ਗਈ, ਤਾਂ ਇੱਕ ਵਾਰੀ ਦਿਨੇ ਗਿਆਰਾਂ ਪੰਜ ਤੇ, ਇੱਕ ਵਾਰੀ ਰਾਤ ਨੂੰ ਗਿਆਰਾਂ ਪੰਜ ਤੇ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਖੜੀ ਘੜੀ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਅਸੀਂ ਵੱਧ ਵਾਰ ਸਹੀ ਹੋ ਸਕਦੇ ਹਾਂ, ਪਰ ਐਫਰਟ ਕਰਨੀ ਪੈਂਦੀ ਹੈ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਭਾਈ। ਜਿਨ੍ਹਾਂ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ ਜੀ, ਜਿੰਨਾਂ ਵਾਸਤੇ ਸਾਰੇ ਪਾਪ ਕਰੀ ਜਾਂਦੇ ਸਾਰੀ ਉਮਰ, ਇੱਕ ਘੰਟਾ ਘਰੇ ਨਹੀਂ ਰੱਖਦੇ। ਉਹ ਕਹਿੰਦੇ ਕੋਟ ਸ਼ਮੀਰ ਵਾਲੀ ਭੂਆ ਬਾਅਦ ਚ ਆ ਜਾਊਗੀ, ਕਿਹੜਾ ਚੱਕੀ ਇਥੋਂ, ਉਹ ਫੁੱਲਾਂ ਤੇ ਬੁਲਾ ਲਾਂਗੇ ਭੂਆ ਨੂੰ, ਜਵਾਕ ਰੋਈ ਜਾਂਦੇ ਨੇ, ਰੋਟੀ ਪਕਾਉਣੀ ਹੈ, ਆਹ ਵੈਲਿਊ ਹੈ। ਸੋ ਕਿਸੇ ਦਾ ਹੱਕ ਨਾ ਮਾਰੋ, ਕਿਸੇ ਦੇ ਲੱਤਾਂ ਨੂੰ ਤੁਰਨ ਵਾਸਤੇ ਤੇ ਭੱਜਣ ਵਾਸਤੇ ਵਰਤੋ, ਦੂਜਿਆਂ ਦੀਆਂ ਲੱਤਾਂ 'ਚ ਲੱਤ ਫਸਾਉਣ ਵਾਸਤੇ ਨਾ ਵਰਤੋ। ਉਹਨੂੰ ਵੀ ਤਰੱਕੀ ਕਰ ਲੈਣ ਦਿਓ। ਸਗੋਂ ਹੁਣ ਤੁਸੀਂ ਜਾਓਗੇ ਜਦੋਂ ਘਰੇ, ਤੁਹਾਨੂੰ ਬਹੁਤ ਸਾਰੇ ਪੁੱਛਣ ਆਉਣਗੇ ਲੋਕ ਮਹੱਲੇ ਦੇ, ਪਿੰਡ ਦੇ, ਵੀ ਬਾਈ ਕਿਹੜਾ ਪੇਪਰ ਦਿੱਤਾ ਸੀ, ਤੁਸੀਂ ਦੱਸ ਦਿਓ ਕਿ ਆਹ ਪੇਪਰ ਦਿੱਤਾ, ਇਹਦੇ ਨਾਲ ਆਹ ਕਰ ਲਈ, ਇੰਨੀ ਫੀਸ ਹੈ, ਇੱਥੇ ਹੈ, ਉਹ ਵੀ ਲੱਗ ਜੂਗਾ। ਅੱਛਾ, ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਕਿਚ ਕਿਚ ਮੁਕਾਉਂਦੇ ਆ ਯਾਰ, ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਆ ਇੱਕ ਨਵੰਬਰ ਨੂੰ, ਕੋਈ ਨਹੀਂ ਆਇਆ ਉੱਥੇ। ਆਇਆ ਕੋਈ ਉੱਥੇ? ਤੁਸੀਂ ਦੇਖਿਆ ਹੋਣਾ ਸਾਰਾ, ਕੋਈ ਆਇਆ? ਕਿਉਂ ਨਹੀਂ ਆਏ? ਕਿਉਂਕਿ ਪੱਕਾ ਪਤਾ ਸੀ ਕਿ ਅੱਜ ਦੇੜੇ ਜਾਵਾਂਗੇ ਇੱਥੇ ਫਿਰ। ਔਰ ਤੋਂ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ, ਪਹਿਲਾਂ ਤੋਂ ਪਤਾ। ਜਦੋਂ ਕੈਸਟਾਂ ਸੀਡੀਆਂ ਕਰਦਾ ਸੀ ਨਾ, ਉਦੋਂ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਤਾਂ ਫਿਰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ। ਉਹ ਇਹਨਾਂ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜ੍ਹੀਆਂ ਤਾਂ ਇਹਨਾਂ ਨੇ ਖਾ ਲਈਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ। ਦੱਸੋ ਕਿਤੇ ਨਹੀਂ ਜਾਣ ਜੋਗੇ। ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ, ਸਿੱਧਾ ਹੀ ਪਹਿਲਾਂ ਪੰਜ ਲੱਖ ਜਮ੍ਹਾਂ ਕਰਾ ਦਿਓ ਜੀ। ਕੋਈ ਸਰਕਾਰੀ ਸਕੂਲ 'ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ, ਇਨਫਰਾਸਟ੍ਰਕਚਰ ਹੀ ਹੈ ਨਹੀਂ ਸੀ ਜੀ।
ਇਸ ਵਕਤ ਆਪਣੇ ਵੀਹ ਹਜ਼ਾਰ ਸਰਕਾਰੀ ਸਕੂਲ ਹੈ, ਇਸ ਵਕਤ ਸਤਾਰਾਂ ਅਠਾਰਾਂ ਹਜ਼ਾਰ ਸਰਕਾਰੀ ਸਕੂਲਾਂ 'ਚ ਕੰਮ ਚੱਲ ਰਿਹਾ। ਕਿਸੇ ਦੀ ਚਾਰ ਦੀਵਾਰੀ ਬਣ ਰਹੀ ਹੈ, ਕਿਤੇ ਸਮਾਰਟ ਰੂਮ ਬਣ ਰਹੇ ਨੇ, ਕਿਤੇ ਬਾਥਰੂਮ ਬਣ ਰਹੇ ਨੇ, ਕਿਤੇ ਫਰਨੀਚਰ ਪਹੁੰਚ ਰਿਹਾ। ਹੁਣ ਜਾ ਕੇ ਠੀਕ ਕਰਨ ਲੱਗੇ ਜੀ। ਹੁਣ ਦੇਖੋ ਤੁਸੀਂ, ਪ੍ਰਾਈਵੇਟ 'ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗ ਗਏ। ਹੁਣ ਸਾਡੇ ਕੋਲ ਗਿਣਤੀ ਆ ਗਈ, ਸਰਕਾਰੀ 'ਚ ਲਾਉਣ ਲਾਉਣ ਲੱਗ ਗਏ। ਹੁਣ ਯਕੀਨ ਬਣ ਗਿਆ। ਗੱਲ ਤਾਂ ਯਕੀਨ ਦੀ ਹੈ, ਦੇਖੋ, ਵਿਸ਼ਵਾਸ ਦੀ ਹੈ ਗੱਲ ਤਾਂ। ਗੱਲ ਆ ਕੇ ਵਿਸ਼ਵਾਸ ਤੇ ਨਿਬੜ ਜਾਂਦੀ। ਔਰ ਇੱਕ ਹੋਰ ਪਾ ਆਪਾਂ ਤਾਂ ਪਿੰਡਾਂ ਵਾਲੇ ਆ ਨਾ, ਦੇਸੀ ਆ ਆਪਾਂ ਤਾਂ। ਜੇ ਇੱਕ ਕੰਮ ਨਹੀਂ ਹੋਊਗਾ, ਦੂਜਾ ਕਰ ਲਾਂਗੇ, ਦੂਜਾ ਨਹੀਂ ਹੋਊਗਾ, ਤੀਜਾ ਕਰ ਲਾਂਗੇ। ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ। ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ, ਨਹੀਂ ਤਾਂ ਇਹਨਾਂ ਨੂੰ ਕੱਖ ਨਹੀਂ ਆਉਂਦਾ, ਇੱਕ ਦੂਜੇ 'ਚ ਵੱਜਦੇ ਫਿਰਦੇ ਰਹਿੰਦੇ ਨੇ। ਕਦੇ ਕੰਮ ਕੀਤਾ ਤਾਂ ਹੈ ਨਹੀਂ ਜੀ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ। ਸੋ ਇਹਨਾਂ ਨੂੰ ਸਿਰਫ ਇਹਨਾਂ ਦੇ ਪਿਤਾ ਜਿਹੜੇ ਨੇ, ਉਹ ਉਹੀ ਸਰਦਾਰੀਆਂ ਜਿਹੀਆਂ ਜਿੰਨੇ ਚਿਰ ਕਰਾਉਣੀ ਸੀ ਕਰਾ ਗਏ। ਹੁਣ ਹੱਥ ਜਨਤਾ ਦੇ ਹੱਥ ਆ ਗਈ ਚਾਬੀ, ਖਜ਼ਾਨਾ ਸਾਡੇ ਕੋਲੇ ਹੈ ਤੇ ਮੂੰਹ ਖਜ਼ਾਨੇ ਦਾ ਜਨਤਾ ਵੱਲ ਨੂੰ ਹੈ। ਤਾਈਓ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਤਾਈਓ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਤਾਈਓ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਖਰੀਦ ਰਹੇ ਆ, ਤਾਈਓ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈਆਂ ਫ੍ਰੀ ਹੋ ਰਹੀਆਂ ਨੇ, ਤਾਈਓ ਹਸਪਤਾਲਾਂ 'ਚ ਕਾਇਆ ਪਲਟ, ਐਕਸਰੇ ਮਸ਼ੀਨਾਂ, ਐਮ ਆਰ I ਮਸ਼ੀਨਾਂ ਲੱਗ ਰਹੀਆਂ ਨੇ, ਕਿਉਂਕਿ ਜਿਹੜੇ ਪੈਸੇ ਆਉਂਦੇ ਨੇ ਉਹ ਸਿੱਧੇ ਜਨਤਾ ਵੱਲ ਨੂੰ ਜਾਂਦੇ ਨੇ। ਉਦੋਂ ਪਹਿਲਾਂ ਪੈਸੇ ਜਦੋਂ ਆਉਂਦੇ ਸੀ, ਉਹ ਲੀਕ ਹੁੰਦੇ ਸੀ, ਰਾਹ 'ਚ ਇੱਧਰ ਉੱਧਰ ਹੀ ਰਹਿ ਜਾਂਦੇ ਸੀ, ਉਦੋਂ ਤੱਕ ਨਹੀਂ ਪਹੁੰਚਦੇ ਸੀ। ਅਸੀਂ ਹੁਣ ਇੱਧਰੋਂ ਲਿਆਉਂਦੇ ਹਾਂ, ਇੱਧਰ ਛੱਡ ਦਿੰਦੇ ਹਾਂ, ਹੋਰ ਸਾਡਾ ਕੋਈ ਕੰਮ ਹੀ ਨਹੀਂ। ਹੁਣ ਜੋ ਜਦੋਂ ਪਿਆਰ ਹੀ ਤੁਸੀਂ ਦੇਤਾ, ਜਿਹੜਾ ਦੁਨੀਆ ਭਰ 'ਚ ਕਿਤੇ ਕਰੰਸੀ 'ਚ ਉਹਦੀ ਕੋਈ ਮੁੱਲ ਨਹੀਂ ਹੈਗਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ। ਮੈਂ ਜਾਂਦਾ ਜਦੋਂ ਸੜਕ ਤੇ ਜਾਂਦਾ, ਕਿਤੇ ਨਾ ਕਿਤੇ ਰੋਜ਼ ਹੀ ਜਾਂਦਾ ਮੈਂ, ਮਤਲਬ ਬਜ਼ੁਰਗ ਮਾਵਾਂ, ਬਜ਼ੁਰਗ ਬਾਪੂ, ਮੁੰਡੇ, ਭੈਣਾਂ ਖੜੀਆਂ ਹੁੰਦੀਆਂ ਨੇ ਸਿਰ ਪਲੋਸਣ ਨੂੰ, ਪੁੱਤ ਜਿਉਂਦਾ ਰਹਿ, ਪੁੱਤ ਤੂੰ ਤੈਂ ਕਰੀ ਚੱਲ, ਬਸ ਤੇਰੇ ਨਾਲ ਆ। ਮੈਨੂੰ ਬੜੀ ਖੁਸ਼ੀ ਹੁੰਦੀ ਆ ਉਦੋਂ। ਮੈਂ ਯਾਰ ਆਹ ਜ਼ਮਾਨੇ 'ਚ ਕਿਸੇ ਲੀਡਰ ਨੂੰ ਇੰਨਾ ਪਿਆਰ ਮਿਲ ਰਿਹਾ। ਮੇਰੇ ਮੇਰੇ ਸ਼ਾਮ ਸ਼ਾਮ ਨੂੰ ਜਦੋਂ ਘਰੇ ਆਉਣਾ, ਆ ਪੱਗ ਪੂਰੀ ਫੁੱਲਾਂ ਨਾਲ ਭਰੀ ਹੁੰਦੀ ਹੈ, ਜਦੋਂ ਆ ਕੇ ਲਾਉਂਦੇ ਤਾਂ ਫੁੱਲ ਹੁੰਦੇ ਨੇ। ਸੋ ਮੈਂ ਕਿਹਾ ਯਾਰ ਇੱਕ ਆਹ ਹੈਗੀ ਹੈ, ਪ੍ਰਮਾਤਮਾ ਕਿੱਥੇ ਦੇਣਾ ਦੇਊਂਗਾ ਮੈਂ। ਇੱਕ ਪਾਸੇ ਤਾਂ ਆਹ ਹੈ ਕਿ ਫੁੱਲਾਂ ਨਾਲ ਜਿਹੜੇ ਮੇਰਾ ਗੱਡੀ ਤੇ ਮੇਰੀ ਪੱਗ ਭਰ ਦਿੰਦੇ ਆ, ਤੇ ਮਾਵਾਂ ਆਸ਼ੀਰਵਾਦ ਦਿੰਦੀਆਂ, ਬਾਪੂ ਸਿਰ ਪਲੋਸਦੇ ਆ, ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀ ਕਰਾਉਂਦੇ ਆ। ਤੇ ਦੂਜੇ ਪਾਸੇ ਮੈਂ ਕਿਹਾ ਆ ਨੇ ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ।
ਫਿਰੋਜ਼ ਫਿਰੋਜ਼ਦੀਨ ਸ਼ਰਫ ਨੇ ਲਿਖਿਆ, ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ, ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਰੰਗ ਦਾ ਹਾਂ, ਬੋਲਾਂ ਹਿੰਦੀ ਉਰਦੂ ਵੀ ਖੂਬ ਬੋਲਾਂ, ਸਮਝਾਂ ਹਿੰਦੀ ਉਰਦੂ ਵੀ ਖੂਬ ਬੋਲਾਂ, ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ, ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ, ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ, ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਅਸੀਂ ਤਾਂ ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ ਸਾਡੇ ਲੜਾਈ ਲੜੀ ਹੈ, ਦੂਜਿਆਂ ਦੇ ਹੱਕਾਂ ਦੀ ਵੀ ਰਾਖੀ ਲਈ ਸਾਡੇ ਗੁਰੂਆਂ ਨੇ ਸੀਸ ਦਿੱਤੇ ਹੋਏ ਨੇ। ਸੋ ਆਓ ਆਪਾਂ ਰਲ ਕੇ ਸਾਰੇ ਇਸ ਪੰਜਾਬ ਨੂੰ ਥੋੜ੍ਹੀ ਜਿਹੀ ਨਜ਼ਰ ਲੱਗੀ ਹੋਈ ਜਿਹੜੀ ਉਹਨੂੰ ਆਪਾਂ ਪਰੇ ਧੋ ਦਈਏ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਗਿਆ। ਸੋ ਮੈਂ ਇਹੀ ਕਹੂੰਗਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਨਵੀਂ ਨਵੀਂ ਜੌਬ ਦੀਆਂ ਮੁਬਾਰਕਾਂ। ਜਿੱਥੇ ਵੀ ਜਾਓਗੇ ਤਨਦੇਹੀ ਨਾਲ ਕੰਮ ਕਰਿਓ, ਔਰ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੇ ਰੇਡੀਅਸ ਦੇ ਵਿੱਚ ਹੀ ਤੁਹਾਡੀ ਨੌਕਰੀ ਲੱਗੇ। ਜੇ ਕਿਤੇ ਥੋੜ੍ਹਾ ਬਹੁਤ ਦੂਰ ਵੀ ਹੈ ਤਾਂ ਕਾਹਲੀ ਨਾ ਕਰਿਓ ਕਿ ਬਦਲੀਆਂ ਦੀਆਂ ਅਰਜ਼ੀਆਂ ਲੈ ਕੇ ਆਉਣ ਲੱਗ ਜਾਓ। ਕਈ ਵਾਰੀ ਕੀ ਪਤਾ ਉੱਥੇ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜੇ, ਪਰ ਬਾਅਦ 'ਚ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਕਿ ਤੁਸੀਂ ਆਸਾਨੀ ਨਾਲ ਆਪਣੇ ਪਰਿਵਾਰ 'ਚ ਘਰੇ ਆ ਸਕੋ ਔਰ ਆਸਾਨੀ ਨਾਲ ਕੰਮ ਤੇ ਜਾ ਸਕੋ, ਤਾਂ ਦਿੱਕਤ ਨਾ ਆਵੇ। ਸੋ ਆਮ ਤੌਰ ਤੇ ਇਹ ਕਿਹਾ ਜਾਂਦਾ ਹੈ, जिंदा रहे तो फिर मिलते हैं। अक्सर लोग को, को सुना जाता है, कहा जाता है कि जिंदा रहे तो फिर मिलेंगे। अक्सर कहा जाता है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਮਾਨ ਸਨਮਾਨ ਦਿੱਤਾ। ਮੇਰੇ ਦਿਲ ਦੇ ਵਿੱਚ ਵੱਖਰੀ ਥਾਂ ਤੁਹਾਡੇ ਲਈ ਰਹੂਗੀ ਹਮੇਸ਼ਾ, ਔਰ ਇਸੇ ਤਰ੍ਹਾਂ ਤਰੱਕੀਆਂ ਕਰਦੇ ਰਹੋ, ਇਸੇ ਤਰ੍ਹਾਂ ਵਿੱਦਿਆ ਦਾ ਚਾਨਣ ਫੈਲੇ, ਤਰੱਕੀਆਂ ਦਾ ਚਾਨਣ ਫੈਲੇ, ਔਰ ਸਾਰੇ ਖੁਸ਼ ਤੇ ਮਾਣ ਮਹਿਸੂਸ ਕਰਕੇ ਜ਼ਿੰਦਗੀ 'ਚ। ਬਹੁਤ ਬਹੁਤ ਮਿਹਰਬਾਨੀ।